ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੇਂਡੂ ਬਲੌਗਰ ਤੇ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਜੀ ਸਾਰਾ ਚਿਕਸ ਆਪਣਾ। ਸਭ ਤੋਂ ਪਹਿਲਾਂ ਤੁਹਾਨੂੰ ਗੁਜ਼ਾਰਿਸ਼ ਹੈ ਜੀ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਲਾਈਕ, ਸ਼ੇਅਰ, ਕਮੈਂਟ ਵੀ ਜਰੂਰ ਕਰਿਓ। ਬਾਕੀ ਆਪਾਂ ਤੁਹਾਨੂੰ ਦਿਖਾਉਣੇ ਆ ਸਾਰਾ ਫਾਰਮ ਦਾ ਮਾਹੌਲ। ਤੇ ਪਿੱਛੇ ਤੁਸੀਂ ਚੈੱਕ ਕਰ ਸਕਦੇ ਹੋ, ਬੱਚਾ ਤਕਰੀਬਨ ਅੱਧੇ ਤੋਂ ਜ਼ਿਆਦਾ ਫਾਰਮ ਦੇ ਵਿੱਚ ਹੋ ਗਿਆ ਹੁਣ ਆਪਣਾ। ਹੁਣ ਇਹ ਉੱਪਰ ਨੀਚੇ ਦੋਨੇ ਸ਼ੈੱਡਾਂ ਦੇ ਵਿੱਚ ਆ ਗਿਆ। ਤੇ ਤਕਰੀਬਨ ਬੱਚਾ ਅੱਜ ਆਪਣਾ ਹੋ ਗਿਆ ਜੀ ਕੰਪਲੀਟ ਇੱਕੀ ਦਿਨ ਤੇ ਬਾਈਵਾਂ ਦਿਨ ਦਾ ਚੱਲ ਰਿਹਾ ਹੈਗਾ ਅੱਜ। ਤੇ ਆਪਾਂ ਤੁਹਾਨੂੰ ਗਰੋਥ ਦਿਖਾਉਣੇ ਇਹਦੀ ਵੀ ਕੀ ਆ ਤੇ ਕੀ ਇਹਦੀ ਐਵਰੇਜ ਲੱਗ ਰਹੀ ਹੁਣ ਤਕਰੀਬਨ। ਬਾਕੀ ਤੁਸੀਂ ਦੇਖ ਕੇ ਦੱਸਿਓ ਇਹ ਵੀ ਕਿਵੇਂ ਦਾ ਲੱਗ ਰਿਹਾ ਹੈਗਾ ਬਾਰਡ। ਤੇ ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਸਾਰਾ ਬਾਰਡ, ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਹਾਂਜੀ, ਬੱਚਾ ਤੁਸੀਂ ਚੈੱਕ ਕਰੋ ਤੇ ਬਾਰਡ ਤਕਰੀਬਨ ਆਪਣਾ ਹੋ ਗਿਆ ਅੱਜ ਬਾਈ ਦਿਨ ਦਾ। ਤੇ ਸਾਰਾ ਤੁਸੀਂ ਗਰੋਥ ਦੇਖ ਸਕਦੇ ਹੋ ਬਾਰਡ ਦੀ। ਤਕਰੀਬਨ weight ਦਾ ਹੈਗਾ ਨੀਅਰ ਅਬਾਊਟ ਇੱਕ ਕਿਲੋ ਦੇ। ਤੇ ਇੱਧਰ ਆਪਣਾ ਇਹ ਪੱਲੀ ਲੱਗੀ ਹੋਈ ਹੈ ਪੋਰਸ਼ਨ ਵਾਲੀ, ਕਿਉਂਕਿ ਬਾਰਡ ਅਜੇ ਆਪਣਾ ਸਾਰੇ ਸ਼ੈੱਡ ਦੇ ਵਿੱਚ ਤਕਰੀਬਨ ਹੋਇਆ ਨਹੀਂਗਾ। ਤੇ ਹੁਣ ਮੌਸਮ ਥੋੜ੍ਹਾ ਜਿਹਾ ਦੋ ਕੁ ਦਿਨ ਦਾ ਠੰਡਾ ਹੋਇਆ ਸੀਗਾ। ਪਹਿਲਾਂ ਇਹ ਕਾਫੀ ਜ਼ਿਆਦਾ ਸੋਹਣੀ ਧੁੱਪ ਨਿਕਲਦੀ ਹੁੰਦੀ ਸੀ ਦੁਪਹਿਰੇ, ਤੇ ਹੁਣ ਇੱਕ ਦੋ ਦਿਨ ਦੀ ਧੁੰਦ ਪਈ ਹੈਗੀ ਤੇ ਦੁਬਾਰਾ ਥੋੜ੍ਹਾ ਮੌਸਮ 'ਚ ਠੰਡਕ ਆਈ ਹੈ। ਤੇ ਪੱਲੀ ਆਪਾਂ ਨੇ ਅੱਜ ਥੋੜ੍ਹੀ ਜਿਹੀ ਘੱਟ ਖੋਲ੍ਹੀ ਹੋਈ ਹੈ ਹੁਣ, ਕਿਉਂਕਿ ਹਵਾ ਚੱਲ ਰਹੀ ਸੀ ਬਾਹਰ ਤੇ ਉਹਦੇ ਨਾਲ ਥੋੜ੍ਹੀ ਜਿਹੀ ਫਿਰ ਆਵਾਜ਼ ਦੀ ਸਮੱਸਿਆ ਆਉਣ ਲੱਗ ਗਈ। ਥੋੜ੍ਹੀ ਬਹੁਤੀ ਆਵਾਜ਼ ਤਾਂ ਹੈਗੀ ਹੈ ਬਾੜ 'ਚ ਹੁਣ ਵੀ। ਤੇ ਜਿਹੜੇ ਮੇਰੇ ਵੀਰ ਨੇ ਵੀਡੀਓ 'ਚ ਮੇ ਵੀ ਇਹ ਸ਼ਾਇਦ ਜੋ ਐਕਸਪੀਰੀਅੰਸ ਬੰਦੇ ਨੇ ਸੁਣ ਵੀ ਲੈਣ, ਜੇ ਫਿਲਹਾਲ ਥੋੜ੍ਹੀ ਬਹੁਤੀ ਆਉਂਦੀ ਹੋਊਗੀ ਨਾ। ਬਾਕੀ ਤੁਸੀਂ ਬਾਰਡ ਸਾਰਾ ਚੈੱਕ ਕਰ ਸਕਦੇ ਹੋ ਜੀ, ਬਾਰਡ ਦੀ ਗਰੋਥ ਬਹੁਤ ਸੋਹਣੀ ਹੈਗੀ। ਤੇ ਇਹ ਆਪਾਂ ਅੱਜ ਤੁਹਾਨੂੰ ਫੇਰ ਦੱਸ ਦਿੰਦੇ ਹਾਂ ਕਿ ਜਿਹੜੇ ਕੋਈ ਆਪਣੇ ਨਿਊ ਵਿਊਅਰ ਹੁੰਦੇ ਨੇਗੇ, ਇਹ ਚੈਨਲ ਤੇ ਨਵੇਂ ਆਏ ਹੁੰਦੇ ਨੇਗੇ, ਉਹਨਾਂ ਦੀ ਜਾਣਕਾਰੀ 'ਚ ਮੈਂ ਵਾਧਾ ਕਰ ਦਿਆਂਗੇ। ਤੇ ਇਹ ਹੈਗਾ ਆਪਣਾ ਗਲੈਂਕੋ ਦਾ ਬਾਰਡ ਜੀ, ਤੇ ਜਿਹੜੀ ਇਹਦੀ ਬਰੀਡ ਆ ਕੌਬ ਆ ਗਈ। ਤੇ ਆਹ ਤੁਸੀਂ ਇਹਨਾਂ ਦਾ ਬਾਰਦਾਨਾ ਚੈੱਕ ਕਰ ਸਕਦੇ ਹੋ। ਬਾਰਦਾਨਾ ਵੀ ਬਹੁਤ ਸੋਹਣਾ ਹੈਗਾ ਜੀ ਕੰਪਨੀ ਦਾ, ਵੀ ਉਹ ਉੱਦਾਂ ਨਹੀਂ ਹੈਗਾ ਵੀ ਜ਼ਿਆਦਾ ਇੱਕ ਬੋਦਾ ਜਿਹਾ ਹੁੰਦਾ ਗਾ, ਜਲਦੀ ਫਟ ਜਿਹਾ ਜਾਂਦਾ ਹੈਗਾ, ਉਵੇਂ ਨਹੀਂ ਹੈਗਾ ਇਹ, ਠੀਕ ਆ, ਬਾਰਦਾਨਾ ਸੋਹਣਾ ਹੈਗਾ। ਤੇ ਬਾਕੀ ਰਿਜ਼ਲਟ ਵੀ ਚੰਗੇ ਦੇ ਰਹੀ ਹੈ ਫਿਲਹਾਲ ਕੰਪਨੀ। ਤਕਰੀਬਨ ਵੀ ਪੰਦਰਾਂ ਸੋਲਾਂ ਦਿਨ ਤੇ ਬਾਰਡ ਇਹ ਆਪਣੇ ਪਾ ਦਿੰਦੀ ਆ ਇਹ ਫਾਰਮ ਦੇ ਵਿੱਚ, ਜੇ ਕੋਈ ਨਹੀਂ ਪਿੱਛੇ ਸਮੱਸਿਆ ਹੈਗੀ। ਬਾਕੀ ਤੁਸੀਂ ਸਾਰਾ ਬਾਰਡ ਚੈੱਕ ਕਰੋ ਜੀ ਇੱਕ ਵਾਰੀ।
ਦੇਖ ਸਕਦੇ ਹੋ ਸਾਰਾ ਬਰਡ, ਥੋੜ੍ਹੀ ਬਹੁਤੀ ਆਵਾਜ਼ ਜ਼ਰੂਰ ਆ ਗਈ। ਬਾਅਦ ਜਿਹੜਾ ਹੁਣ ਮੇਨ ਗੱਲ ਦਾ ਖਿਆਲ ਰੱਖਣ ਵਾਲਾ ਹੁੰਦਾ ਇਹਨਾਂ ਦਿਨਾਂ 'ਚ, ਉਹ ਹੁੰਦਾ ਗੈਸ ਦਾ ਜੀ। ਗੈਸ ਦੇ ਕਾਰਨ ਬਰਡ ਤੁਹਾਡਾ ਬਹੁਤ ਜ਼ਿਆਦਾ ਖਰਾਬ ਹੁੰਦਾ ਹੁੰਦਾ। ਕਈ ਨਾ ਸ਼ੈੱਡਾਂ ਦੇ ਵਿੱਚ ਗੈਸ ਬਹੁਤ ਜ਼ਿਆਦਾ ਬਣਦੀ ਹੁੰਦੀ ਆ, ਉਹ ਆਪਣੀ ਪੱਲੀਆਂ ਦਾ ਜ਼ਰੂਰ ਖਿਆਲ ਰੱਖਿਆ ਕਰੋ। ਇਹ ਟਾਈਮ ਸਿਰ ਪੱਲੀਆਂ ਖੋਲ੍ਹ ਦਿਆ ਕਰੋ ਤੇ ਇੱਕ ਸ਼ੈੱਡ ਜੰਮਣ ਨਾ ਦਿਆ ਕਰੋ ਜੀ, ਤੇ ਗੜਾਈ ਵਗੈਰਾ ਆਪਣੀ ਪ੍ਰੋਪਰ ਕਰਦੇ ਰਿਹਾ ਕਰੋ। ਤੇ ਆ ਅੱਜ ਤਾਂ ਆਪਾਂ ਥੋੜ੍ਹੇ ਥੋੜ੍ਹੇ ਬੰਦ ਨੇ, ਵੈਸੇ ਆਪਾਂ ਨੂੰ ਖੋਲ੍ਹ ਦਿੰਦੇ ਹੁੰਦੇ ਹਾਂ, ਫਿਰ ਵੀ ਆਪਣੇ ਥੋੜ੍ਹੀ ਬਹੁਤੀ ਪੱਲੀ ਨਾ ਇਹ ਹਵਾ ਜਿਹੀ ਨਿਕਲਦੀ ਰੱਖੀ ਹੋਈ ਹੈਗੀ, ਕਿਉਂਕਿ ਬਾਹਰ ਥੋੜ੍ਹੀ ਹਵਾ ਚੱਲ ਰਹੀ ਸੀ, ਇਸ ਲਈ ਅਜੇ ਪ੍ਰੋਪਰ ਪੱਲੀਆਂ ਖੁੱਲ੍ਹੀਆਂ ਨਹੀਂ ਸੀ ਅੱਜ। ਬਾਕੀ ਤੁਸੀਂ ਚੈੱਕ ਕਰੋ ਸਾਰਾ ਸ਼ੈੱਡ ਆਪਣਾ। ਤੇ ਰਾਤ ਨੂੰ ਆਪਾਂ ਭੱਠੀ ਬਾਲ ਦਿੰਦੇ ਹੁੰਦੇ ਕਿਉਂਕਿ ਠੰਡ ਬਹੁਤ ਹੁੰਦੀ ਹੈ ਰਾਤ ਨੂੰ, ਇਸ ਲਈ ਟੈਂਪਰੇਚਰ ਦਾ ਜ਼ਰੂਰ ਖਿਆਲ ਰੱਖਿਆ ਕਰੋ ਮੇਰੇ ਵੀਰ ਸਾਰੇ ਜਾਣੇ। ਕਈ ਵਾਰੀ ਨਾ ਆਪਾਂ ਹੁਣ ਇਹ ਇਹ ਸੋਚ ਲੈਂਦੇ ਵੀ ਜਾਨਵਰ ਤਾਂ ਚਲੋ ਵੱਡਾ ਹੋ ਗਿਆ, ਵੀ ਹੁਣ ਉਹਨੂੰ ਭੱਠੀ ਦੀ ਕੀ ਜ਼ਰੂਰਤ ਆ ਗਈ। ਇਹ ਭੱਠੀ ਦਾ ਇਹ ਹੁੰਦਾ ਗਾ ਜੀ, ਜਾਨਵਰ ਨੂੰ ਰਾਤ ਨੂੰ ਥੋੜ੍ਹਾ ਇਕੱਠਾ ਹੋ ਕੇ ਬੈਠਾ ਰਹਿੰਦਾ ਹੁੰਦਾ ਗਾ, ਵੀ ਪ੍ਰੋਪਰ ਫੀਡ ਵਗੈਰਾ ਨਹੀਂ ਖਾਂਦਾ ਫਿਰ ਉਹ ਜਿੰਨੀ ਉਹਨੂੰ ਖਾਣੀ ਚਾਹੀਦੀ ਹੁੰਦੀ ਹੈਗੀ। ਇਹ ਇਸ ਲਈ ਇਹ ਇੱਕ ਦੋ ਭੱਠੀਆਂ ਜ਼ਰੂਰ ਆਪਣੀਆਂ ਬਾਲ ਦਿਆ ਕਰੋ ਤਾਂ ਕਿ ਤੁਹਾਡੇ ਸ਼ੈੱਡ ਦੇ ਵਿੱਚ ਹੀਟ ਜਿਹੀ ਬਣੀ ਰਹੇ ਤੇ ਬੱਚਿਆਂ ਨੂੰ ਪ੍ਰੋਪਰ ਪਾਣੀ ਵਗੈਰਾ ਤੇ ਫੀਡ ਵਗੈਰਾ ਖਾਂਦਾ ਰਹੇ। ਇਹ ਅਸੀਂ ਪਿਛਲੇ ਲੋਟ ਦੇ ਵਿੱਚ ਦੇਖਿਆ ਹੈਗਾ, ਇਹ ਬੱਚਾ ਜਦੋਂ ਠੰਡ ਮੰਨਦਾ ਸੀ ਨਾ, ਉਹ weight ਵੀ ਆਪਣਾ ਘਟਾ ਗਿਆ ਸੀਗਾ, ਤੇ ਜਿੱਥੇ ਅਸੀਂ ਭੱਠੀ ਵਗੈਰਾ ਲਾਈ ਸੀਗੀ ਉਹਦਾ weight ਵੀ ਠੀਕ ਰਿਹਾ ਸੀ ਉਹ ਜਾਨਵਰ ਦਾ ਦੂਜੇ ਸ਼ੈੱਡਾਂ ਦੇ ਨਾਲੋਂ। ਇਸ ਲਈ ਭੱਠੀ ਵਗੈਰਾ ਦਾ ਜ਼ਰੂਰ ਖਿਆਲ ਰੱਖਿਆ ਕਰੋ ਜੀ। ਥੋੜ੍ਹੀ ਜਿਹੀ ਖਰਚੇ ਪਿੱਛੇ ਨਾ ਆਪਣਾ ਲੋਟ ਨਾ ਖਰਾਬ ਕਰਿਆ ਕਰੋ, ਬਸ ਇਹੀ ਗੱਲਾਂ ਹੁੰਦੀਆਂ ਨੇਗੀਆਂ ਜੀ ਧਿਆਨ ਰੱਖਣ ਵਾਲੀਆਂ। ਇਹ ਫਿਲਹਾਲ ਚਿਕਸ ਆਪਣਾ ਸਹੀ ਚੱਲਦਾ ਗਾ ਜੀ, ਮੋਰਟੈਲਿਟੀ ਵੀ ਨੋਰਮਲ ਆ ਗਈ। ਤੇ ਇਸ ਵਾਰੀ ਆਪਣੇ ਕੋਲੇ ਬਰਡ ਆਇਆ ਸੀ ਤਕਰੀਬਨ ਪੱਚੀ ਹਜ਼ਾਰ ਦੋਨੇ ਸ਼ੈੱਡਾਂ ਦੇ ਵਿੱਚ, ਤੇ ਇੱਧਰ ਆਪਣਾ ਤਕਰੀਬਨ ਦਸ ਹਜ਼ਾਰ ਬਰਡ ਪੈ ਜਾਂਦਾ ਹੈਗਾ। ਤੇ ਜਿਹੜਾ ਇਹਦਾ ਬਰਡ ਹੈਗਾ, ਇਹ ਬਰਡ ਨਾ ਜ਼ਿਆਦਾ ਠੋਸ ਜਿਹਾ ਬਰਡ ਹੁੰਦਾ ਹੈਗਾ, ਤੇ ਇਹ ਫਿਰ ਵੀ ਜਿੱਥੇ ਆਪਣਾ ਦਸ ਹਜ਼ਾਰ ਪੈਂਦਾ ਹੁੰਦਾ ਬਰਡ, ਉੱਥੇ ਸਾਢੇ ਕੁ ਦਸ ਵਾਂਗੂ ਮੈਕਸੀਮਮ ਪੈ ਜਾਂਦਾ ਹੁੰਦਾ ਹੈਗਾ ਆਹ ਦਿਨਾਂ ਦੇ ਵਿੱਚ ਇਹ, ਕਿਉਂਕਿ ਇਹ ਜ਼ਿਆਦਾ ਟਾਈਟ ਨਹੀਂ ਹੁੰਦਾ ਬਰਡ। ਜਿੱਥੇ ਆਪਣਾ ਦਸ ਹਜ਼ਾਰ ਪੈਂਦਾ, ਉਹ ਸਾਢੇ ਕੁ ਦਸ ਬਰਡ ਤੱਕ ਚੱਲ ਜਾਂਦਾ ਹੁੰਦਾ ਹੈਗਾ ਇਹਦਾ। ਇਹ ਪਿੱਛੋਂ ਤੱਕ ਇਹ ਜਾਨਵਰ ਖੁੱਲ੍ਹਾ ਹੀ ਰਹੂਗਾ। ਜੇ ਆਪਾਂ ਇਹ ਪ੍ਰੋਪਰ ਏਰੀਆ ਹਿਸਾਬ ਨਾਲ ਬਾੜ ਪਾਉਣੇ ਹੈਗੇ, ਵਨ ਪੁਆਇੰਟ ਇਹ ਵਨ ਟੂ ਦੀ ਏਰੀਏ ਦੇ ਹਿਸਾਬ ਨਾਲ ਨਾ ਇਹ ਤੁਹਾਡਾ ਬਾੜ ਖੁੱਲ੍ਹਾ ਹੀ ਰਹੂਗਾ। ਇਹ ਇਹ ਬਾੜ ਹੁੰਦਾ ਠੋਸ, ਇੰਨਾ ਜ਼ਿਆਦਾ ਫਲਾਵਟ 'ਚ ਨਹੀਂ ਹੁੰਦਾ ਇਹ, ਤੇ ਇਸ ਲਈ ਥੋੜ੍ਹਾ ਬਹੁਤ ਵਾਧੂ ਹੀ ਪੈ ਜਾਂਦਾ ਇਹ ਤੁਹਾਡੇ ਏਰੀਏ ਦੇ ਨਾਲੋਂ। ਬਾਕੀ ਜੇ ਅੱਜ ਆਪਾਂ ਤੁਹਾਨੂੰ ਇੰਨੀ ਜਾਣਕਾਰੀ ਦੇਣੀ ਸੀ, ਜੇ ਕਿਸੇ ਮੇਰੇ ਵੀਰ ਦੇ ਹੋਰ ਕਮੈਂਟ ਹੁੰਦੇ ਨੇਗੇ, ਉਹ ਸੌਰੀ ਸਵਾਲ ਜਵਾਬ ਹੁੰਦੇ ਨੇ ਕੋਈ, ਉਹ ਜ਼ਰੂਰ ਦੱਸਿਆ ਕਰੋ। ਬਾਕੀ ਇਹ ਇਹ ਗੱਲ ਜ਼ਰੂਰ ਦੱਸਿਓ ਵੀ ਹੁਣ ਆਪਾਂ ਨੂੰ ਕਿਹੜੀ ਕੋਈ ਮੈਡੀਸਨ ਦਈਏ। ਵੈਸੇ ਤਾਂ ਆਪਾਂ ਬਾਇਓ ਬੂਸਟਰ ਚਲਾ ਦਿੰਦੇ ਹੁੰਦੇ ਹਾਂ ਥੋੜ੍ਹਾ ਬਹੁਤਾ, ਕੋਈ ਹੋਰ ਜੇ ਮੇਰੇ ਵੀਰ ਦੇ ਧਿਆਨ 'ਚ ਹੁੰਦੀ ਹੈ ਕੋਈ ਮੈਡੀਸਨ ਆਵਾਜ਼ ਤੋਂ ਨਾ, ਥੋੜ੍ਹੀ ਬਹੁਤੀ ਆਵਾਜ਼ ਆ ਗਈ ਜਾਨਵਰ ਦੇ ਵਿੱਚ, ਇਹ ਵੀ ਆਪਾਂ ਨੂੰ ਕਿਹੜੀ ਇਹ ਦਵਾਈ ਵਗੈਰਾ ਪਾਈਏ ਥੋੜ੍ਹੀ ਬਹੁਤੀ, ਜਿਹਦੇ ਨਾਲ ਜਿਹੜੀ ਲਿਟਲ ਬਿਟ ਜੀ ਹੈਗੀ ਆ ਉਹ ਵੀ ਕਵਰ ਕਰ ਜੇ ਇਹ, ਵੀ ਇੰਨੀ ਜ਼ਿਆਦਾ ਤਾਂ ਹੈ ਨਹੀਂ ਗੀ। ਵੈਸੇ ਤਾਂ ਅਸੀਂ ਬਾਇਓ ਬੂਸਟਰ ਹੀ ਚਲਾਉਣੇ ਹੁੰਦੇ ਹੈਗੇ, ਵੀ ਉਹਦੇ ਨਾਲ ਕਵਰ ਜੀ ਹੋ ਜਾਂਦੀ ਵੀ, ਕਿਉਂਕਿ ਹੁਣ ਇਹ ਦਸ ਬਾਰਾਂ ਕੁ ਦਿਨ ਜੋ ਬਰਡ ਨੇ ਹੋਰ ਰਹਿਣਾ ਗਾ, ਵੀ ਹੌਲੀ ਹੌਲੀ ਚਲੋ ਇਹ ਵੀ ਜਿੰਨੀ ਕੁ ਹੈਗੀ ਉਨੀ ਕੁ ਰਹੂਗੀ, ਜ਼ਿਆਦਾ ਨਹੀਂ ਵਧਣੀ ਉਹਦੇ ਨਾਲ। ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਇਹ ਇੱਧਰ ਆਪਣੀ ਪਾਈਪਾਂ ਨੇ, ਨਿੱਪਲ ਸਿਸਟਮ ਆਪਣੇ ਕਰਿਆ ਹੋਇਆ ਹੈਗਾ ਸਾਰਾ। ਇਹਨਾਂ ਦਾ ਜੀ ਜ਼ਰੂਰ ਖਿਆਲ ਰੱਖਿਆ ਕਰੋ। ਕਈ ਮੇਰੇ ਵੀਰ ਕਹਿੰਦੇ ਵੀ ਯਾਰ ਇਹ ਸਿਸਟਮ ਖਰਾਬ ਜਲਦੀ ਹੋ ਜਾਂਦਾ ਹੈਗਾ। ਕਈ ਮੇਰੇ ਵੀਰਾਂ ਨੇ ਪਹਿਲਾਂ ਪਹਿਲਾਂ ਪੱਟ ਕੇ ਦੁਬਾਰੇ ਫਿਰ ਡਰਿੰਕਰ 'ਚ ਆ ਗਏ ਸੀਗੇ, ਪਰ ਆਪਣੇ ਤਾਂ ਜਦੋਂ ਦੇ ਲੱਗੇ ਹੋਏ ਜੀ, ਆਪਣੇ ਤਾਂ ਬਹੁਤ ਸੋਹਣੇ ਚੱਲ ਰਹੇ ਹੈਗੇ। ਪਰ ਆਪਾਂ ਸਾਫ਼ ਸਫਾਈ ਬਹੁਤ ਰੱਖਦੇ ਹਾਂ ਜੀ ਇਹਨਾਂ ਦੀ। ਇਹ ਜੇ ਆਪਾਂ ਨੂੰ ਲੱਗੇ ਲੋਟ ਦੇ ਵਿੱਚ ਵੀ ਆਪਾਂ ਦੋ ਤਿੰਨ ਵਾਰੀ ਸਾਫ਼ ਸਫਾਈ ਕਰ ਦਿੰਦੇ ਹਾਂ ਜਦੋਂ ਆਪਣੀ ਦਵਾਈ ਚੱਲਦੀ ਹੁੰਦੀ ਹੈਗੀ। ਇਹ ਇਹੀ ਚੀਜ਼ਾਂ ਹੁੰਦੀਆਂ ਨੇ ਧਿਆਨ ਰੱਖਣ ਵਾਲੀਆਂ ਜੀ, ਕਿਉਂਕਿ ਜਦੋਂ ਇਹਨੇ ਜੰਮਣ ਲੱਗ ਜਾਂਦੇ ਵਿੱਚ ਫਿਰ ਪਾਣੀ ਘੱਟ ਆਉਣ ਲੱਗ ਜਾਂਦਾ, ਪਾਣੀ ਘੱਟ ਦੇ ਨਾਲ ਤੁਹਾਨੂੰ ਪਤਾ ਜਾਨਵਰ ਨੂੰ ਬਹੁਤ ਸਮੱਸਿਆ ਆਉਂਦੀ ਹੈਗੀ। ਇਸ ਲਈ ਇਹ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਬਾਕੀ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਇੰਨੀ ਕੋਈ ਜਾਣਕਾਰੀ ਦੇਣੀ ਸੀ ਆਪਣੇ ਤੁਹਾਨੂੰ, ਤੇ ਕਾਫੀ ਟਾਈਮ ਬਾਅਦ ਅੱਜ ਬਲੌਗ ਪਾਉਣੇ ਹੈਗੇ। ਕਈ ਮੇਰੇ ਵੀਰ ਪੁੱਛਦੇ ਹੁੰਦੇ ਵੀ ਹੁਣ।